ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੂਗੀ ਤੇ ਮੈਂ ਤੁਹਾਨੂੰ ਕਿ ਫੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਫੁੱਲੀ ਰਿਕਵੈਸਟ ਵੀ ਕਰ ਰਹੀ ਹਾਂ ਜਿਹੜੇ ਅਫਸਰ ਨਸ਼ੇ ਉਤਾਰੇ ਨੇ ਮੈਂ ਰਿਕਵੈਸਟ ਕਰਦੀ ਹਾਂ ਬਹੁਤ ਤੁਸੀਂ ਲੋਕਾਂ ਦੇ ਨਾਲ ਕਾਰਜਾਤ ਕਰਦੇ ਹੋ ਨਾ ਕਰੋ ਤੁਹਾਡੇ ਕਿ ਬੈਂਦੀ ਹੈ ਆਹ ਤੋਂ ਇਹ ਜੇ ਬੰਦਿਆਂ ਤੋਂ ਦੂਰ ਆਦਾ ਵੀ ਕਰ ਬਸਾਉਤ ਦੂਜਿਆਂ ਦਾ ਵੀ ਬਸਣ ਦੋ ਐਸਐਸਪੀ ਨੂੰ ਮਿਲਣਾ ਐ ਐਸਐਸਪੀ ਨੂੰ ਮਿਲਣਾ ਐ ਤੁਸੀਂ ਕੁਝ ਕਹਿ ਦੇਣਾ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹਨੀ ਆ ਦੂਜਿਆਂ ਦੇ ਘਰਟ ਆਏ ਨਾ ਪਰ ਡੋਟਰ ਜਿਹੜੇ ਚਿੱਟਾ ਵੇਸ਼ ਦੇ ਸੀਗੇ ਐਂਦੇ ਘਰ ਵੀ ਟਾਇਆ ਜਾਵੇ ਪਰ ਡੋਜਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਐਸ ਲੈਡੀ ਸੇ ਬਹੁਤ ਖੁਲਾਸੇ ਹੋਣਗੇ ਮਾਨ ਮੈਨੇ ਅਜਾ ਸਾ ਕਰੋ ਮਾਨ ਨਾਲ ਖੰਗੀ ਦਾ ਤਸੱਲੀਤ ਬਲਵਿੰਦਰ ਜਣ ਨੂੰ ਕਾਬੂ ਕਰੋ ਬਹੁਤ ਬੜੀਆਂ ਕਾਰੀਆਂ ਦੇ ਵੀ ਨਾਮ ਨਿਕਲਣਗੇ ਵੱਡਾ ਗੈਂਗਸਟਰ ਦੇ ਵੀ ਜੋ ਨਸ਼ਾ ਤਸਕਰ ਇਹ ਪਾਜਲ ਘਾਤੋਂ ਨਸ਼ਾ ਲੈ ਕੇ ਆਂਦਿਆ 4 ਤਰੀਕ ਨੂੰ ਇਹਨਾਂ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀ ਚਿੱਟਾ ਸੀਗਾ ਕਿਸਾਨ ਚੌਕ ਤੋਂ ਵੀਡੀਓ ਹੈ ਫੜਤਵਾਣਾ ਦੇ ਦੇ ਪ੍ਰਾਜਕ ਤੋਂ ਨਵਾਂ ਗੱਡੀ ਤੇ ਸੀ ਦਿੱਲੀ ਨੰਬਰ ਸੀ ਠੀਕ ਹੈ ਜੀ ਗੱਡੀ ਦੇ ਪਿਛਲੇ ਪਾਸੇ ਸੀਗਾ ਬਰੋਸਪੋਰਟੋਂ ਲੈ ਕੇ ਆਏ ਸੀ ਪ੍ਰਸ਼ਾਸਨ ਨੇ ਰੋਕਿਆ ਵੀ ਮਲਾਜਮਾਂ ਨੇ ਰੋਕਿਆ ਇਹਨੇ ਗੱਡੀ ਨੂੰ ਹੱਥ ਨਹੀਂ ਲਾੜ ਦਿੱਤਾ ਕਹਿੰਦੇ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ ਬਹਿ ਵੀ ਮਲਾਜਮਾਂ ਉਹ ਕਹਿੰਦੇ ਕਿ ਲੇਡੀ ਦੇ ਮੁਲਾਜ਼ਮ ਨੇ ਸੀਮੋਕ ਕਹਿੰਦੇ ਤੇ ਉਹ ਤੋਂ ਡਰਦਾ ਬਣਾ ਕੇ ਮਾਰਦਾ ਬੰਦੇ ਦਾ ਜੋਰ ਨਹੀਂ ਚੱਲਿਆ ਕਿਉਂਕਿ ਨੇ ਕੰਮ ਨਹੀਂ ਹੈ ਤੇ ਐਡਿਕਸ਼ਨ ਲਾ ਦਿੱਤੀ ਹੈ ਤੇ ਰੇਟ ਦੇ ਹੱਥ ਪਾਇਆ ਤੇ ਕਸ ਕਰਕੇ ਡਿੱਪ ਚੋ ਗਈ ਉਹ ਵੀਡੀਓ ਸਦਰਖਾਨੇ ਚ 4 ਤਰੀਕ ਨੂੰ ਇਹ ਫਾਜ਼ਲ ਕਹਤੋ ਲੋਕੇਸ਼ਨ ਚੈੱਕ ਕਰੋ ਫਾਜ਼ਲ ਕਹਤੋ 1 ਕਿਲੋ 300 ਗ੍ਰਾਮ ਹੀਰੋਇਨ ਲੈ ਕੇ ਆਈ ਹੈ ਆਵਾਸਤ ਵਿੱਚ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਕਰਾਲਾ ਜੀ ਬਹੁਤ ਵਧੀਆ ਮਾਰ ਸਰਕਾਰ ਦਾ ਬਹੁਤ ਵਧੀਆ ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਛੱਡ ਰਿਆ ਜਾਂ ਵੀ ਮੁਲਾਜ਼ਮ ਹੈ ਤੇ ਕੋਈ ਕੋਈ ਵਿਦਕਾਰੀ ਹੈ ਪੂਰਾ ਕੰਮ ਕਰ ਰਿਹਾ ਹੈ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਕੇ ਹਸੀ ਗਰੇ ਵੀ ਵੱਡੇ ਦੁਕਾਨਾਂ ਨਾਲ ਵੱਡੇ ਦੁਕਾਨਾਂ ਕਿੰਨੇ ਕਿੱਡੇ ਵੱਡੇ ਜੀ ਐਸਐਸਪੀ ਐਸਪੀ ਡੀਐਸਪੀ ਜਿੰਨਾ ਦੇ ਗ੍ਰੀਟ ਪ੍ਰੂਫ ਮੇਰੇ ਕੋਲ ਨੇ ਬਸ ਮੈਂ ਪਿਆਰ ਨਾਲ ਬੇਨਤੀ ਕਰ ਰਹੀ ਹਾਂ ਇਹ ਉਹ ਕੱਲ ਵੀ ਪਕੜੀ ਗਈ ਹੈ ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲੈ ਵੀਰੇ ਉਹ ਕਿੰਨੇ ਵੀ ਰਹੇ ਆ 7 ਸਾਲ ਪਹਿਲਾਂ ਡਿਊਟੀ ਕਰਕੇ ਗਏ ਐ ਪ੍ਰੈਜ਼ੈਂਟ ਵੀ ਉਹ ਕਿਸੇ ਨੇ ਮੈਂ ਮੈਂ ਜਦੋਂ ਟਾਈਮ ਆਊਗਾ ਮੇਰੇ ਕੋਲ ਆ ਜਾ ਜੀ ਕੁਛ ਚੈਟਾ ਨਹੀਂ ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਚੱਗੀਆਂ ਇਹਨੂੰ ਐਕਸਰਸਾਈਜ਼ ਕਰਨੀਆਂ ਸਭ ਕੁਝ ਕੋਰਸ ਆ ਐਸਐਸਪੀ ਕੋਰਸ ਐਸਐਸਪੀ ਐਸਪੀ ਬੀਐਸਪੀ ਸਭ ਕਦੇ ਕੋ ਵਿਗਤ ਰੂਪ ਨੇ ਇਸ ਸਰ ਕੇ ਬੈਠ ਕੇ ਵਸਟ ਕਰਿਆ ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿੰਦੇ ਸੀ ਮੈਨੂੰ ਬਚਾ ਲੈਣਗੇ ਕੇ ਕਾਂਦੀ ਤੇ ਮੇਰਾ ਕਾਰ ਸੀਗਾ ਦੋ ਗੱਡੀਆਂ ਸੀ ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾ ਪਿਆ ਟੋਟਲ ਅਮਨਦੀਪ ਕੋ 6 ਗੱਡੀਆਂ ਨੇ ਦੋ ਨਿਓਵਾ ਔਰ 3 ਵਰਨਾ ਥਾਰ ਕੁਟ ਸੁਪਰੀ ਰੋ ਲੱਖ ਜੇ ਗੱਡੀਆਂ ਸੋਨਾ ਚਾਂਦੀ ਠੀਕ ਹੈ ਮੈਂ ਨੋਟ ਕਰ ਲਵਾਂਗੀ ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ ਤੁਸੀਂ ਆਪ ਸਿਆਣੇ ਹੋ ਕਿੰਨੇ ਮੁਲਾਜ਼ਮ ਨੇ ਕੌਸਟੇਪਲਾ ਦੀ ਰੈਕਟੇ ਡਿਊਟੀ ਕਰਦੇ ਨੇ ਏਕੇ ਤੁੱਪੇ ਬੈਠੇ ਨੇ ਮੇਰੇ ਉਹਨਾਂ ਪਤਾ ਅੱਦਿਕ ਲੋਨ ਦੇ ਕਿਸਤਾ ਹੀ ਨਹੀਂ ਭਰਿਆ ਗਿਆ ਤੇ ਜੇ ਕੋ 2-2 ਕਰੋੜ ਦੇ ਕੋਟੇ ਕਿੱਥੋਂ ਲੈ ਸਕਦਾਗਾ ਕਦੀ ਤਾਂ ਕਿੰਨੂ ਬਲਵਿੰਦਰ ਕਰਦੀ ਹੈ ਕਦੀ ਕਿੰਨੂ ਲੈਦਾ ਹੈ ਇਹ ਬੰਦਾ ਹੈ ਐਬਲਵਿੰਦਰ ਸਿੰਘ ਨਾਲ ਮਿਲਿਆ ਹੋਇਆ ਉਹਨੂੰ ਬਲਵਿੰਦਰ ਸਿੰਘ ਨੂੰ ਰੱਬ ਕਰੋ ਜਿਵੇਂ ਮਰਜੀ ਮੈਨੂੰ ਪਸਵੀਕਾਰ ਸਕਦਾ ਬਲਵਿੰਦਰ ਸਿੰਘ ਮੇਰੇ ਬੱਚਾ ਉਹ ਖੁੱਲਾ ਚੈਲੰਜ ਕਰਦਾ ਤੇਰੇ ਲਫਤਾਂ ਤੋੜਾਂਗਾ ਤੁਹਾਨੂੰ ਮੈਂ ਮਾਨ ਰਹਿਣਾ ਚਾਹਤਾ ਸੀ ਨਾ ਜੇ ਦੇਵਿੰਦਰ ਜੱਜ ਨੇ ਗੁੜੀਆਂ ਬਣਾ ਕੇ ਐਨ ਸਟicker ਲਾਏ ਹੋ ਐਸੀ ਗੱਡੀ ਦੇ ਉੱਤੇ ਪੰਜਾਬ ਪੁਲਿਸ ਇੱਕ ਕਰਕੇ ਨਹੀਂ ਗੱਡੀ ਨੂੰ ਕੋਈ ਹੱਥ ਨਹੀਂ ਲਾਂਦਾ ਸੀਗਾ ਬਲਵਿੰਦਰ ਇਹ ਲੈ ਕੇ ਆਉਂਦੇ ਸੀ ਬਲਵਿੰਦਰ ਸਿੰਘ ਸਪਲਾਈ ਕਰ ਦਿੰਦੀ ਸੀ ਅੱਗੇ ਉਹਨੂੰ ਜੂਰ ਪੜਿਆ ਜਾਵੇ ਬਹੁਤ ਖਲਾਸੇ ਆਗੇ ਪਹਿਲਾਂ ਵੀ ਪੰਜਾਬ ਕਦਮੇ ਚੱਲ ਰਿਹਾ ਬਲਵਿੰਦਰ ਸਿੰਘ ਦੇ ਉੱਤੇ ਅਸਲੀ ਦੇਵੀ ਹੀਰੋਇਨ ਦੇਵੀ ਗੱਡੀ ਕਿਦਾਂ ਉੱਤੇ ਆਮ ਆ ਦੇਖਦੇ ਕੈਸ਼ ਕਰਦੀਆਂ ਪਹਿਲਾਂ ਇਹਦੇ ਕੋ ਗੱਡੀ ਸੀ ਜਾਵੇਂ 388 ਨੰਬਰ ਆਹ ਉਹ ਗੱਡੀ ਪਤਾ ਨਹੀਂ ਕਿ ਕਿੱਥੇ ਘਰਦੀ ਦੂਜੀ ਨੰਬਰ ਦੀ ਗੱਡੀ ਲਈ ਆਲੇ ਫਾਤ ਦੋ ਗੱਡੀਆਂ ਪਿੱਛੇ ਲੱਗੇ ਕਿੱਥੇ ਘੱਟੇ ਕਰਦੀਆਂ ਨੇ ਉਹ ਟਿੱਕ ਗੱਡੀ ਕਿੱਥੇ ਭੜੀਏ 3 ਰੋਡ ਤੇ ਬੰਨਾ ਗੱਡੀ ਸੁੱਣ ਨੂੰ ਕੋੜਾ ਉਹ ਤੇ ਸਟicker ਲਾਏ ਐ ਕਿਉਂ ਕੋਈ ਚਲਾਂਦੀ ਐ ਉੱਤ ਨਹੀਂ ਚਲਾਂਦੀ ਬਲਵਿੰਦਰ ਐ ਬਲਵਿੰਦਰ ਸਟicker ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਕੋਲ ਦਾ ਇੰਨਾ ਮਦਰਸ਼ੀ ਲੋਕਾਂ ਦੇ ਪਛਮਾਨਦੇ ਹੋ ਜਿਹਨਾਂ ਆਪਕੂੰ ਸੁਣਪਦੇ ਨਾ ਹੰ ਕਰਦੇ ਆਈ ਅੱਪਸਰ ਬੋਤਵਦਿਆਣੇ ਪਰ ਕਈ ਨਾਲ ਮਿਲੇ ਹੋਏ ਨੇ ਤੁਹਾਨੂੰ ਇਹ ਸਾਰੇ ਨੂੰ ਪ੍ਰਚਾਰ ਕਰਨਾ ਚਾਹੀਦਾ ਕੱਤੇ ਪਰ ਡੋਰਚੇ ਰਹੀ ਜਾਵੇ ਇਹਦਾ ਕਾਰ ਇਨੇ ਨਸ਼ਾ ਵਜਕੇ ਹੀ ਬਣਾਇਆ ਟੂਟੀ ਕਰਕੇ ਨਹੀਂ ਬਣਾਇਆ ਇਹ ਹਸਪੀਟਲ ਦੇ ਵਿੱਚ ਟੂਟੀ ਕਰਦੀ ਹੈ ਪੁਲਿਸ ਲਾਈਨ ਚ ਇਹਨੇ ਨਰਸ ਦਾ ਬੋਰਸ ਨਹੀਂ ਕੀਤਾ ਟੂਟੀ ਮਾਰਦਾ ਬਸ ਕਰਦੀ ਪੁਲਿਸ ਲਾਈਨ ਦੇ ਵਿੱਚ ਕਿ ਇੰਨਾ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਟੂਟੀ ਮਾਰਦਾ ਕਰ ਪੁਲਿਸ ਲਾਈਨ ਚ ਰਹੀ ਹੈ ਏਸੀ ਨਾਲ ਠੀਕ ਨਾਰੀਆ ਇਹਨੇ ਨਰਸ ਦਾ ਕੋਰ ਨਹੀਂ ਕੀਤਾ ਰੂਪ ਕੀਤਾ ਜਾਵੇ ਨਰਸ ਦਾ ਬੋਰਸ ਕੀਤਾ ਜੁਕਰੋ ਤੱਕ ਦੀ ਗੱਲ ਕਰ ਰਹੇ ਸੀ ਪਰ ਮੈਨੂੰ ਦੋਨਾਂ ਤੋਂ ਹੈ ਇਹ ਇਹ ਹੰਤਰਾ ਹੈ ਨਾ ਆਮ ਲਾਰੀਆਂ ਦੇ ਕੋਸ਼ਿਸ਼ ਮੇ ਕਰੀਆਂ ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ ਮੇਰੇ ਬੱਚਿਆਂ ਸਮੇਤ ਕੋਈ ਵੀ ਗੱਲਬਾਤ ਹੋ ਗਈ ਅਮਨਦੀਪ ਹੁੰਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਹਰ ਨਾਮ ਉਸਟ પાਕੇ ਜਾਉਂਗੀ ਜੇ ਮੈਨੂੰ ਕੋਈ ਵੀ ਉਨਨੀ ਕਿ ਉਹ ਤੇਰੀ ਪ੍ਰੋਪਰਟੀ ਦੀ ਗੱਲ ਕੀਤੀ ਸੀ ਰਾਹ ਪ੍ਰੋਪਰਟੀ ਕੀ ਪ੍ਰੋਪਰਟੀ ਹੈਗੀ ਹੈ ਪ੍ਰੋਪਰਟੀ ਹੈ ਜੀ ਅਦਰਸ਼ ਨਗਰ ਦੇ ਵਿੱਚ 500 ਗੱਜ ਦਾ پلاਟ ਐਂਦੇ ਭਰਾ ਦੇ ਨਾਮ ਤੇ ਵਿਰਾਟ ਗ੍ਰੇਨ ਮੰਨੀ ਤਾਂ ਨਿਕਲਉਣੀ ਹੈ ਉਹ ਤੇ ਕਰੋੜਾ ਦੀ ਕੋਠੀ ਹੈ ਇਕੱਲੀ ਰਹਿੰਦੀ ਹੈ ਬਾਕੇ ਚ ਅਮਨਦੀਪ ਕੋ 10 टेबल पैंट नंबर 1248 ਚਤਪਤਿਆਂ ਦੇ ਕੋਲ ਵਾਲਾ ਉੱਥੇ ਵੀ ਕੋਠੀ ਬਣਾ ਰੱਖੀ ਆ ਠੀਕ ਹੈ ਜੀ ਕਿਸਾਨ ਜੋ ਅੱਧੇ ਗਲੌਂਦੇ ਕਰਤੀਆ ਉੱਧੇ ਵੀ ਪਲਾਟ ਹੈ ਵਰਨਾ ਕੋਠੀ ਆਰ ਪੂੜੀ ਤਸਕੋੜੀ ਲੋਨ ਅੱਜ ਕੜੀਆਂ ਸੋਨੇ ਦੇ ਚੈਣਾ ਦੀ ਵੀਡੀਓਸ ਪਈ ਕਿੱਥੋਂ ਆ ਰਹੀਆਂ ਦੂਜੇ ਘਰ ਇਹਨਾਂ ਨੇ ਐਫ ਆਈ ਆਰ ਦੱਚ ਕੀਤੀ ਆ ਆਉਂਦੇ ਤਾਂ ਲਾਲ ਸਿੰਘ ਬਸਤੀ ਦਾ ਆਇਦਰ ਦਿਸਦਾਗਾ ਇਹ ਲਾਲ ਸਿੰਘ ਬਸਤੀ ਨਹੀਂ ਵਿਰਾਖਪੁਰੇ ਦੇ ਵਿੱਚ ਹੈ ਇਹ ਆਮ ਤਾਕੀ ਇਹਨੂੰ سپورਟ ਕਰ ਰਹੇ ਨੇ ਮੈਂ ਉਹਨਾਂ ਨੂੰ ਹੱਥ ਝੋਟ ਕੇ ਮਹਿੰਦੀ ਕਾਰੀਆਂ سپورਟ ਨਾ ਕਰੋ ਬਸ ਇਹ ਜੇ ਬੰਦਿਆਂ ਨੂੰ ਜੇਲ੍ਹ ਭੇਜੋ ਵਰਲਡ ਆਚਰ ਮੈਨੂੰ